ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab News Trend ਤੇ। ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਵੱਡੀ ਅਪਡੇਟ। ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਕਈ ਮਹੱਤਵਪੂਰਨ ਨਿਯਮ ਬਦਲਣ ਜਾ ਰਹੇ ਹਨ, ਜਿਨ੍ਹਾਂ ਦਾ ਸਿੱਧਾ ਅਸਰ ਤੁਹਾਡੀਆਂ ਰੋਜ਼ਾਨਾ ਜ਼ਰੂਰਤਾਂ ਅਤੇ ਮਾਸਿਕ ਬਜਟ ਤੇ ਪਵੇਗਾ। ਇਸ ਵਿੱਚ credit card, L P G, U P I ਲੈਣ ਦੇਣ, C N G, P N G ਦੀਆਂ ਕੀਮਤਾਂ, ਬੈਂਕ ਛੁੱਟੀਆਂ ਅਤੇ ਹਵਾਬਾਜ਼ੀ ਈਂਧਨ ਸ਼ਾਮਲ ਹਨ। ਇਹਨਾਂ ਨਿਯਮਾਂ ਨੂੰ ਪਹਿਲਾਂ ਤੋਂ ਜਾਣਨਾ ਤੁਹਾਡੇ ਲਈ ਫਾਇਦੇਮੰਦ ਹੋ ਸਕਦਾ ਹੈ। Credit card: S B I card ਦੁਆਰਾ ਜਾਰੀ ਕੀਤੇ ਗਏ ਕੁਝ ਕੋ-ਬ੍ਰਾਂਡਡ ਕ੍ਰੈਡਿਟ ਕਾਰਡ 'ਤੇ ਉਪਲਬਧ ਮੁਫਤ ਹਵਾਈ ਦੁਰਘਟਨਾ ਬੀਮਾ ਗਿਆਰਾਂ ਅਗਸਤ ਤੋਂ ਬੰਦ ਕੀਤਾ ਜਾ ਰਿਹਾ ਹੈ। ਪਹਿਲਾਂ ਇਹ ਕਾਰਡ ਪੰਜਾਹ ਲੱਖ ਰੁਪਏ ਤੋਂ ਇੱਕ ਕਰੋੜ ਰੁਪਏ ਤੱਕ ਦਾ ਕਵਰ ਪ੍ਰਦਾਨ ਕਰਦੇ ਸਨ। ਇਹ ਫੈਸਲਾ ਉਪਭੋਗਤਾਵਾਂ ਨੂੰ ਪਰੇਸ਼ਾਨ ਕਰ ਸਕਦਾ ਹੈ। ਐਲ ਪੀ ਜੀ ਦੀਆਂ ਕੀਮਤਾਂ: ਹਰ ਮਹੀਨੇ ਦੀ ਤਰ੍ਹਾਂ ਘਰੇਲੂ ਅਤੇ ਵਪਾਰਕ ਸਿਲੰਡਰਾਂ ਦੀਆਂ ਕੀਮਤਾਂ 'ਚ ਇੱਕ ਅਗਸਤ ਨੂੰ ਸੋਧੀਆਂ ਜਾਣਗੀਆਂ। ਜੁਲਾਈ ਵਿੱਚ ਉੱਨੀ ਕਿਲੋਗ੍ਰਾਮ ਵਪਾਰਕ ਸਿਲੰਡਰ ਦੀ ਕੀਮਤ ਸੱਠ ਰੁਪਏ ਘਟਾਈ ਗਈ ਸੀ, ਪਰ ਘਰੇਲੂ ਐਲ ਪੀ ਜੀ ਦੀ ਕੀਮਤ ਉਹੀ ਰਹੀ। ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਘਰੇਲੂ ਐਲ ਪੀ ਜੀ ਦੀਆਂ ਕੀਮਤਾਂ ਵੀ ਘਟਾਈਆਂ ਜਾ ਸਕਦੀਆਂ ਹਨ। ਯੂ ਪੀ ਆਈ ਭੁਗਤਾਨ: ਇੱਕ ਅਗਸਤ ਤੋਂ ਯੂ ਪੀ ਆਈ ਦੀ ਵਰਤੋਂ ਦੇ ਨਿਯਮਾਂ ਵਿੱਚ ਕਈ ਨਵੇਂ ਬਦਲਾਅ ਲਾਗੂ ਕੀਤੇ ਜਾਣਗੇ। ਹੁਣ ਜੇਕਰ ਤੁਸੀਂ ਦਿਨ ਭਰ ਪੇਟੀਐਮ, ਫੋਨਪੇ ਜਾਂ ਗੂਗਲ ਪੇ ਵਰਗੀਆਂ ਐਪਾਂ ਰਾਹੀਂ ਲੈਣ-ਦੇਣ ਕਰਦੇ ਹੋ, ਤਾਂ ਇਹਨਾਂ ਸੀਮਾਵਾਂ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ। ਐਨ ਪੀ ਸੀ ਆਈ ਨੇ ਯੂ ਪੀ ਆਈ ਉਪਭੋਗਤਾਵਾਂ ਲਈ ਨਵੀਆਂ ਸੀਮਾਵਾਂ ਨਿਰਧਾਰਤ ਕੀਤੀਆਂ ਹਨ। ਦਿਨ ਵਿੱਚ ਪੰਜਾਹ ਵਾਰ ਤੱਕ ਬਕਾਇਆ ਚੈੱਕ ਕੀਤਾ ਜਾ ਸਕਦਾ ਹੈ। ਮੋਬਾਈਲ ਨੰਬਰ ਨਾਲ ਜੁੜੇ ਬੈਂਕ ਖਾਤਿਆਂ ਨੂੰ ਪੱਚੀ ਵਾਰ ਦੇਖਿਆ ਜਾ ਸਕਦਾ ਹੈ। ਆਟੋਪੇ ਟ੍ਰਾਂਜੈਕਸ਼ਨਾਂ ਹੁਣ ਸਿਰਫ਼ ਤਿੰਨ ਨਿਸ਼ਚਿਤ ਸਮਾਂ ਸਲਾਟਾਂ ਵਿੱਚ ਪ੍ਰੋਸੈਸ ਕੀਤੀਆਂ ਜਾਣਗੀਆਂ: ਸਵੇਰੇ ਦਸ ਵਜੇ ਤੋਂ ਪਹਿਲਾਂ, ਦੁਪਹਿਰ ਇੱਕ ਵਜੇ ਤੋਂ ਸ਼ਾਮ ਪੰਜ ਵਜੇ ਦੇ ਵਿਚਕਾਰ ਅਤੇ ਰਾਤ ਸਾਢੇ ਨੌਂ ਵਜੇ ਤੋਂ ਬਾਅਦ। ਸੀ ਐਨ ਜੀ ਅਤੇ ਪੀ ਐਨ ਜੀ ਦਰਾਂ ਵਿੱਚ ਬਦਲਾਅ ਸੰਭਵ। ਅਪ੍ਰੈਲ ਤੋਂ ਮਈ ਵਿੱਚ ਸੀ ਐਨ ਜੀ ਅਤੇ ਪੀ ਐਨ ਜੀ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਹੋਇਆ। ਨਵੀਆਂ ਦਰਾਂ ਇੱਕ ਅਗਸਤ ਨੂੰ ਤੈਅ ਕੀਤੀਆਂ ਜਾ ਸਕਦੀਆਂ ਹਨ, ਜੋ ਵਾਹਨ ਚਾਲਕਾਂ ਅਤੇ ਘਰੇਲੂ ਖਪਤਕਾਰਾਂ ਦੇ ਬਜਟ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਬੈਂਕ ਛੁੱਟੀਆਂ: ਆਰ ਬੀ ਆਈ ਅਨੁਸਾਰ ਅਗਸਤ ਦੋ ਹਜ਼ਾਰ ਪੱਚੀ ਵਿੱਚ ਵੱਖ-ਵੱਖ ਰਾਜਾਂ ਅਤੇ ਤਿਉਹਾਰਾਂ ਅਨੁਸਾਰ ਸੋਲਾਂ ਬੈਂਕ ਛੁੱਟੀਆਂ ਹੋਣਗੀਆਂ। ਆਪਣੇ ਬੈਂਕਿੰਗ ਕੰਮ ਦੀ ਪਹਿਲਾਂ ਤੋਂ ਯੋਜਨਾ ਬਣਾਓ ਜੀ। ਮਹਿੰਗੀਆਂ ਹੋ ਸਕਦੀਆਂ ਹਨ ਹਵਾਈ ਟਿਕਟਾਂ। ਹਵਾਈ ਬਾਲਣ ਦੀਆਂ ਕੀਮਤਾਂ ਇੱਕ ਅਗਸਤ ਨੂੰ ਬਦਲ ਸਕਦੀਆਂ ਹਨ। ਜੇਕਰ ਕੀਮਤ ਵੱਧਦੀ ਹੈ ਤਾਂ ਹਵਾਈ ਯਾਤਰਾ ਮਹਿੰਗੀ ਹੋ ਸਕਦੀ ਹੈ।